ਡੇਢ ਸਾਲ ਪਹਿਲਾਂ ਕੁਰੂਕਸ਼ੇਤਰ ਦੀ ਇੱਕ ਲੜਕੀ ਨੇ ਪਟਿਆਲਾ ਦੇ ਇੱਕ ਨੌਜਵਾਨ ਨੂੰ ਝੂਠੇ ਰੇਪ ਕੇਸ ਦੇ ਵਿੱਚ ਫਸਾ ਕੇ ਉਸ ਤੇ FIR ਦਰਜ ਕਰਵਾ ਦਿੱਤੀ। ਡੇਢ ਸਾਲ ਕੇਸ ਚੱਲਣ ਤੋਂ ਬਾਅਦ ਅੱਜ ਪਟਿਆਲਾ ਦੀ ਮਾਣਯੋਗ ਅਦਾਲਤ ਵੱਲੋਂ ਉਕਤ ਨੌਜਵਾਨ ਨੂੰ ਬਰੀ ਕਰ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਤੇ ਉਹਨਾਂ ਦੇ ਵਕੀਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਗਗਨਦੀਪ ਸਿੰਘ ਜੀ, ਕਿਹੜੇ ਕੇਸ 'ਚ ਤੁਸੀਂ ਬਰੀ ਹੋਏ?
376 ਦਾ ਝੂਠਾ ਕੇਸ ਪਾਇਆ ਤਾ ਜੀ ਹਰਿਆਣਾ ਪੁਲਿਸ ਔਰ ਪਟਿਆਲਾ ਦੇ ਪੁਲਿਸ ਨੇ ਜੀ, ਔਰ 2023 ਦੇ ਵਿੱਚ ਪਿਆ ਸੀਗਾ ਔਰ 2025 ਦੇ ਵਿੱਚ ਤਕਰੀਬਨ ਡੇਢ ਸਾਲ ਬਾਅਦ ਇਨਸਾਫ ਮਿਲਿਆ ਜੀ। ਬਿਲਕੁਲ ਮੈਂ ਖੁਸ਼ ਹਾਂ ਜੀ। ਔਰ ਇਹ ਝੂਠਾ ਪਰਚਾ ਪਾਇਆ ਗਿਆ ਤਾ ਜੀ ਮੇਰੇ 'ਤੇ।
ਗਗਨ ਜੀ, ਮਾਮਲਾ ਕੀ ਸੀਗਾ? ਕੁੜੀ ਤੁਹਾਨੂੰ ਜਾਣਦੀ ਸੀ? ਕੀ ਗੱਲ ਹੋਈ ਸੀ?
ਇਹ ਪਹਿਲਾਂ ਨੌਨ ਵਿੱਚ, ਉਹ ਤੋਂ ਬਾਅਦ ਉਹਨਾਂ ਨੇ ਝੂਠਾ ਪਰਚਾ ਪਾ ਦਿੱਤਾ ਵੀ ਮੇਰੇ 'ਤੇ ਗਲਤ ਮੇਰੇ ਨਾਲ ਕੀਤਾ ਹੈ। ਔਰ ਇਸ ਤੋਂ ਬਾਅਦ ਆਪਣਾ ਉਰੇ ਡੇਢ ਸਾਲ ਕੇਸ ਚੱਲਿਆ ਜੀ ਔਰ ਰਿਸ਼ਵ ਸ਼ਰਮਾ ਦੀ ਬਦੌਲਤ ਆਪਾਂ ਨੂੰ ਇਨਸਾਫ ਮਿਲ ਗਿਆ ਜੀ।
ਕੁੜੀ ਨਾਲ ਕੋਈ ਰਿਲੇਸ਼ਨ ਸੀ ਕਿਵੇਂ ਸੀਗਾ ਤੁਹਾਡੇ ਨਾਲ ਕੋਈ? ਕਿਵੇਂ ਜਾਣ?
ਨਹੀਂ, ਰਿਲੇਸ਼ਨ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਤਾ ਜੀ, ਆਪਣਾ ਹੈ ਤਾਂ ਜੀ ਪਹਿਲਾਂ, ਪਰ ਉਹ ਤੋਂ ਬਾਅਦ ਵੀ ਝੂਠੇ ਕੇਸ ਅੱਜ ਕੱਲ੍ਹ ਚੱਲਦੇ ਹੀ ਆ ਜੀ ਇਹ, ਉਹਦੇ ਕਰਕੇ।
ਇਰਾਦਾ ਕੀ ਲੱਗਿਆ ਪਿੱਛੇ ਇਸ ਕੇਸ ਦੇ?
ਹਾਂਜੀ।
ਇਰਾਦਾ ਕੀ ਲੱਗਿਆ ਵੀ ਜੋ ਕੇਸ ਹੋਇਆ ਸੀਗਾ?
ਇਰਾਦਾ ਮਨੀ ਦਾ ਜੀ ਤਾਂ ਜੀ ਪੈਸੇ ਦੀ ਡਿਮਾਂਡ 'ਤੇ ਕਰਦੇ ਤੇ ਜੀ ਉਹ।
ਕਿੰਨੀ ਕੁ ਪੈਸੇ ਦੀ ਡਿਮਾਂਡ ਹੋਈ ਸੀ?
ਇਹ ਪਹਿਲਾਂ ਕਰਦੇ ਤੇ, ਹੁਣ ਤਾਂ ਫਿਰ ਜਦੋਂ ਕੇਸ ਆ ਗਿਆ ਫਿਰ ਆਪਾਂ ਨੇ ਕੁਛ ਨਹੀਂ।
ਬਾਈ ਜੀ, ਬਾਈ ਜੀ, ਜਦੋਂ ਇਹ ਕੇਸ ਤੁਹਾਡੇ ਤੇ ਪਿਆ ਹੈਗਾ ਤਾਂ ਕਿੰਨੀ ਕੁ ਤੁਹਾਨੂੰ ਜਿਹੜੀ ਪ੍ਰੋਬਲਮ ਆਈ ਮਾਨਸਿਕ ਤੌਰ ਤੇ, ਪਰਿਵਾਰਕ ਤੌਰ ਤੇ, ਕਿੰਨੀਆਂ ਕੁ ਪਰੇਸ਼ਾਨੀਆਂ ਦਾ
ਕਿੰਨਾ ਕੁ ਡਿਮਾਂਡ ਕਰੀ ਹੈ ਟੋਟਲ?
ਨਹੀਂ, ਪਰੇਸ਼ਾਨੀ ਤਾਂ ਬਹੁਤ ਹੋਈ, ਜੇਲ੍ਹ ਵੀ ਦੇਖਣੀ ਪਈ ਜੀ ਆਪਾਂ ਨੂੰ ਸਰ।
ਸਾਹਮਣਾ ਕਰਨਾ? ਕਿੰਨੇ ਕਿੰਨਾ ਚਿਰ ਲੱਗਿਆ ਜੀ?
ਤਕਰੀਬਨ 2.5 ਮਹੀਨੇ ਆਪਾਂ ਜੇਲ੍ਹ ਵੀ ਕੱਟ ਗਏ ਜੀ।
ਅੱਛਾ ਜੀ।
ਬਦਨਾਮੀ ਜਿਹੜੀ ਹੋਈ ਉਹ ਅਲੱਗ ਹੋਈ ਜਾਂਦੀ ਹੈ ਪਿੰਡ ਵਿੱਚ, ਕਿਉਂਕਿ ਹਰ ਕੋਈ ਗਲਤ ਨਿਗਾਹ ਨਾਲ ਦੇਖਦਾ ਨਾ ਅਗਰ ਕਿਸੇ 'ਤੇ ਝੂਠਾ ਪਰਚਾ ਪੈਂਦਾ ਇਵੇਂ ਦਾ, ਕਿਉਂਕਿ ਉਹਦੇ ਕਰਕੇ ਫਿਰ ਬਹੁਤ ਦਿੱਕਤ ਹੁੰਦੀ ਹੈ ਘਰਦਿਆਂ ਨੂੰ ਵੀ ਔਰ ਮੈਨੂੰ ਵੀ।
ਹਾਂ।
ਤੁਹਾਡੇ ਤੇ ਕਿੰਨੇ ਪੈਸੇ ਦੀ ਡਿਮਾਂਡ ਕਰੀ ਸੀ ਉਸਨੇ?
ਨਹੀਂ, ਉਹਨਾਂ ਨੇ ਪਹਿਲਾਂ ਡਿਮਾਂਡ ਕਰੀ ਸੀਗੀ ਜੀ, 10 ਲੱਖ ਮੰਗਦੇ ਤੇ ਜੀ ਆਪਾਂ ਨੂੰ।
ਕਿੰਨੀ?
ਕੁੜੀ ਵਾਲੇ ਜੀ?
ਹਾਂਜੀ।
ਅੱਛਾ ਜੀ। ਠੀਕ। ਤੇ ਹੁਣ ਕੀ ਕਹਿਣਾ ਚਾਹੋਗੇ, ਇਨਸਾਫ ਮਿਲੇਗਾ?
ਨਹੀਂ, ਹਾਂਜੀ, ਅੱਜ ਸਾਨੂੰ ਪਟਿਆਲਾ ਦੇ ਵਿੱਚ ਮਾਨਯੋਗ ਨਵਦੀਪ ਮੈਮ ਦੇ ਆਪਣਾ ਕੋਰਟ ਦੇ ਵਿੱਚ ਇਨਸਾਫ ਮਿਲ ਗਿਆ ਜੀ ਔਰ ਆਪਾਂ ਖੁਸ਼ ਹੈ ਜੀ।
ਸਰ, ਕੀ ਨਾਮ?
ਮੇਰਾ ਨਾਮ ਰਿਸ਼ਭ ਸ਼ਰਮਾ ਐਡਵੋਕੇਟ ਹੈ
ਹਰੀਸ਼ ਜੀ, ਕਿਸ ਕੇਸ ਬਾਬਤ ਆਪ ਆਏ ਹੋ?
ਜੀ। ਅੱਜ ਇੱਕ ਮਾਨਯੋਗ ਅਦਾਲਤ ਨੇ ਨਵਦੀਪ ਕੌਰ ਗਿੱਲ ਜੀ ਦੀ ਐਡੀਸ਼ਨਲ ਸੈਸ਼ਨ ਜੱਜ ਤੇ ਸਪੈਸ਼ਲ ਕੋਰਟ ਫਾਸਟ ਟਰੈਕ ਦੀ ਅਦਾਲਤ ਨੇ ਇੱਕ ਕੇਸ ਜਿਹੜਾ ਹੈਗਾ ਬਰੀ ਕੀਤਾ ਤੇ ਉਸ ਸੰਬੰਧੀ ਦੇ ਵਿੱਚ ਅੱਜ ਮੇਰੇ ਮੁਲਜ਼ਮ ਗਗਨਦੀਪ ਸਿੰਘ ਨੂੰ FIR number 12 2023 Lahori gate ਦੇ ਵਿੱਚ ਅੰਡਰ ਸੈਕਸ਼ਨ 376 2, 376 N, 354, 506 ਇਹਦੇ ਵਿੱਚ ਬਰੀ ਕੀਤਾ ਜੀ।
ਜੀ।
ਸਰ, ਕੀ ਮਾਮਲਾ ਕੀ ਸੀ?
ਮਾਮਲਾ ਸੀ ਜੀ ਸਰ, ਇਹ ਲੜਕੀ ਜਿਹੜੀ ਹੈ ਕੁਰੂਕਸ਼ੇਤਰ ਦੀ ਸੀ। ਇਹਨੇ ਹਰਿਆਣਾ ਦੇ ਵਿੱਚ ਇੱਕ FIR ਦਰਜ ਕਰਾਈ ਸੀ, ਜ਼ੀਰੋ FIR। Kurukshetra police ਦੇ SP ਵੱਲੋਂ ਪਟਿਆਲਾ SSP ਨੂੰ ਮਾਰਕ ਕੀਤੀ ਗਈ ਸੀ ਤੇ ਲਾਹੌਰੀ ਗੇਟ 'ਚ ਵਾਕਾ ਬਣਿਆ ਸੀ ਤੇ ਲਾਹੌਰੀ ਗੇਟ 'ਚ ਮਾਮਲਾ ਦਰਜ ਹੋਇਆ ਸੀ, FIR number 12।
ਤੇ ਸਰ, ਕੀ ਫੈਸਲਾ ਹੁਣ ਕੀ ਹੈ?
ਤੇ ਹੁਣ ਮੇਰੇ ਅਕਿਊਜ਼ਡ ਨੂੰ ਬਰੀ ਕਰ ਦਿੱਤਾ ਗਿਆ ਜੀ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਸਾਰੇ ਗਵਾਹ ਤੇ ਸਾਰਾ ਕੁਝ ਔਨ the record ਲੈ ਕੇ ਤੇ ਮਾਮਲਾ ਬਰੀ ਕਰਤਾ ਜੀ।
ਸਰ, ਕਿੰਨੇ ਸਾਲ ਚੱਲਿਆ ਜੀ ਇਹ? ਕਿੰਨੇ ਸਾਲ ਕੇਸ?
ਸਰ, ਇਹ ਡੇਢ ਸਾਲ ਕੇਸ ਚੱਲਿਆ ਜੀ ਪੂਰਾ ਜੀ।
ਵਿਕਟਮ ਨੇ ਕੀ ਆਰੋਪ ਲਾਏ ਸੀਗੇ?
ਸਰ, ਵਿਕਟਮ ਨੇ ਰੇਪ ਦੇ ਗੰਭੀਰ ਆਰੋਪ ਲਾਏ ਸੀਗੇ ਤੇ ਉਹਦੇ ਵਿੱਚ ਸਾਬਤ ਨਹੀਂ ਹੋ ਪਾਇਆ ਤੇ ਆਪਾਂ ਬਰੀ ਹੋ ਗਿਆ ਜੀ।
ਸਰ, ਕੋਈ ਵਿਸ਼ੇਸ਼ ਟਿੱਪਣੀ ਕੀਤੀ ਹੈ ਜੱਜ ਸਾਹਿਬ ਨੇ ਕੇਸ ਬਾਰੇ?
ਬਸ ਇਹ ਟਿੱਪਣੀ ਕੀਤੀ ਹੈ ਕਿ ਹੀ is innocent ਤੇ ਇਹਨੂੰ ਬਰੀ ਕਰ ਦਿੱਤਾ ਹੈ ਜੀ, ਕਿ ਲਿੰਕ ਐਵੀਡੈਂਸ ਪ੍ਰੂਵ ਨਹੀਂ ਹੋਇਆ।
ਸਰ, ਲੱਗਦਾ ਹੈਗਾ ਕਿ ਵੂਮਨ ਕਮਿਸ਼ਨ ਜਦੋਂ ਦਾ ਬਣਿਆ ਹੈਗਾ, ਉਸ ਤੋਂ ਬਾਅਦ ਇਹੋ ਜਿਹੇ ਮਾਮਲੇ ਜ਼ਿਆਦਾ ਨਿਕਲ ਕੇ ਸਾਹਮਣੇ ਆ ਰਹੇ ਨੇ ਔਰ
ਹਾਂਜੀ, ਇਹੋ ਜਿਹੇ ਮਾਮਲੇ ਆ ਰਹੇ ਨੇ ਤੇ ਪਰ ਇਨਸਾਫ ਕਰ ਰਹੀਆਂ ਨੇ ਕੋਰਟਾਂ, ਠੀਕ ਹੈ। ਮਾਨਯੋਗ ਅਦਾਲਤ ਨੇ ਇਕੱਲਾ ਇਕੱਲਾ ਪੱਖ ਜਿਹੜਾ ਹੈਗਾ ਪੂਰਦੇ ਹੋਏ, ਨਿਗਾਹ ਰੱਖਦੇ ਹੋਏ ਬਰੀ ਕਰ ਦਿੱਤਾ ਜੀ।